ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪਿਛਲੇ ਦਿਨੀ ਮੋਗਾ ਸ਼ਹਿਰ ਦੇ ਵਿੱਚ ਬੜਾ ਹਾਈ ਵੋਲਟੇਜ ਡਰਾਮਾ ਹੋਇਆ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਮੋਗਾ ਸ਼ਹਿਰ ਦੇ ਜਿਹੜੇ ਪਹਿਲੇ ਆਪ ਮੇਅਰ, ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਮੇਅਰ ਸੀ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ ਸੀ, ਉਹਨਾਂ ਵੱਲੋਂ ਇੱਕ ਠੇਕੇਦਾਰ ਜੋ ਕਿ ਸਮਾਜ ਸੇਵੀ ਦੇ ਤੌਰ ਤੇ ਕੰਮ ਕਰ ਰਹੇ ਪਿਛਲੇ ਲੰਬੇ ਸਮੇਂ ਤੋਂ, ਤੇ 2012-13 ਤੋਂ ਬਾਅਦ ਉਹਨਾਂ ਨੇ ਠੇਕੇਦਾਰੀ ਦਾ ਕੰਮ ਜਿਹੜਾ ਛੱਡ ਦਿੱਤਾ ਸੀ। ਸੋ ਉਹਨਾਂ ਦੇ ਨਾਲ ਬਹਿਸ ਹੁੰਦੀ ਹੈ, ਬਹਿਸ ਹੁੰਦੀ ਹੈ ਇੱਕ ਸੀਵਰੇਜ ਨੂੰ ਲੈ ਕੇ, ਜਿਹੜਾ ਕਿ ਪਿਛਲੇ 3-4 ਸਾਲ ਤੋਂ ਬੰਦ ਪਿਆ ਸੀ ਤੇ ਜਿਹਦਾ 1 ਕਰੋੜ 70 ਲੱਖ ਰੁਪਈਆ ਐਸਟੀਮੇਟ ਬਣਾਇਆ ਗਿਆ ਸੀਗਾ ਉਹਨੂੰ ਦੁਬਾਰਾ ਬਣਾਉਣ ਵਾਸਤੇ। ਉਹ ਸੀਵਰੇਜ ਹੈ ਜਿਹੜਾ ਉਹਨਾਂ ਵੱਲੋਂ ਖੋਲ ਦਿੱਤਾ ਗਿਆ ਠੇਕੇਦਾਰ ਸਾਹਿਬ ਵੱਲੋਂ, ਤੇ ਮੇਅਰ ਸਾਹਿਬ ਇਸ ਗੱਲੋਂ ਨਾਰਾਜ਼ ਹੋ ਗਏ ਤੇ ਉਹਨਾਂ ਨੇ ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ ਤੇ ਉਹਨਾਂ ਤੇ ਪਿਸਤੌਲ ਵੀ ਤਾਣਿਆ, ਇੱਟ ਵੀ ਮਾਰੀ, ਔਰ ਜਿਸ ਕਰਕੇ ਇੱਕ ਜਣੇ ਦੀ ਐਮਐਲਸੀ ਦਰਜ ਹੋਈ ਸਿਵਲ ਹਸਪਤਾਲ ਮੋਗਾ ਦੇ ਵਿੱਚ, ਪਰ ਹਾਲੇ ਤੱਕ ਉਹਦੀ ਐਫਆਈਆਰ ਨਹੀਂ ਦਰਜ ਹੋਈ। ਸੋ ਅੱਜ ਠੇਕੇਦਾਰ ਸੰਤੋਖ ਸਿੰਘ ਜੀ ਵੱਲੋਂ ਕੁਝ ਨਵੇਂ ਖੁਲਾਸੇ ਕੀਤੇ ਜਾ ਰਹੇ ਆ ਮੋਗਾ ਨਗਰ ਨਿਗਮ ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੋ ਰਹੀਆਂ, ਕਰਪਸ਼ਨ ਹੋ ਰਹੀ ਹੈ, ਉਹਨੂੰ ਲੈ ਕੇ। ਉਹਨਾਂ ਖੁਲਾਸਿਆਂ ਬਾਰੇ ਵੀ ਗੱਲ ਕਰਾਂਗੇ, ਪਰ ਜਿਹੜਾ ਪਹਿਲਾਂ ਐਪੀਸੋਡ ਹੋਇਆ ਉਹਦੇ ਬਾਰੇ ਗੱਲ ਕਰਾਂਗੇ ਕਿ ਉਹ ਹੁਣ ਕਿੱਥੇ ਖੜਾ ਕੇਸ, ਕਿਸ ਸਥਿਤੀ ਦੇ ਵਿੱਚ ਹੈ। ਹਾਂਜੀ ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। GDB News ਦੇ ਮਹਿੰਦਰਪਾਲ ਲੂੰਬਾ ਜੀ ਨੂੰ ਸਤਿ ਸ੍ਰੀ ਅਕਾਲ ਕਹਿਣਾ ਤੇ ਜੀ ਆਇਆਂ ਆਖਦਾ ਜੀ।
ਧੰਨਵਾਦ ਜੀ।
ਤੇ ਜਿਹੜੇ ਸੁਣਨ ਵਾਲੇ ਸਰੋਤੇ ਆ, ਉਹਨਾਂ ਸਾਰਿਆਂ ਨੂੰ ਵੀ ਸਤਿ ਸ੍ਰੀ ਅਕਾਲ ਕਰਦਾ, ਨਮਸਕਾਰ ਕਰਦਾ ਤੇ ਉਹਨਾਂ ਅੱਗੇ ਬੇਨਤੀ ਕਰਦਾ ਵੀ ਜਿਹੜੀ ਸਾਡੀ ਇਹ ਵੀਡੀਓ ਆ, ਵੱਧ ਤੋਂ ਵੱਧ ਇੰਨੀ ਕੁ ਸ਼ੇਅਰ ਕਰਿਓ ਵੀ ਜਿਹੜੀ ਸਰਕਾਰ ਦੇ ਕੰਨਾਂ ਤੱਕ ਪਹੁੰਚ ਜਾਵੇ, ਕਿਉਂਕਿ ਸਰਕਾਰ ਸੁੱਤੀ ਪਈ ਆ, ਸਰਕਾਰ ਦੇ ਕੰਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਮੇਰੇ ਤੇ ਨਗਰ ਨਿਗਮ ਦਾ ਮੇਅਰ ਪਿਸਤੌਲ ਕੱਢਦਾ, ਇੱਟ ਮਾਰਦਾ, ਉਹਦੀ ਐਮਐਲਆਰ ਕੱਟੀ ਜਾਂਦੀ ਹੈ, ਉਹਦੀਆਂ ਈਮੇਲਜ਼, ਰਜਿਸਟਰਡ ਲੈਟਰਸ ਐਸਐਸਪੀ ਸਾਹਿਬ ਮੋਗਾ, ਡੀਜੀਪੀ ਸਾਹਿਬ ਚੰਡੀਗੜ੍ਹ ਨੂੰ ਦਿੱਤੀਆਂ ਜਾਂਦੀਆਂ। ਪਰ ਅੱਜ ਵੀ ਮਿਤੀ ਅੱਜ 18 ਸ਼ਾਇਦ ਹੋ ਗਈ ਹੈ ਜਾਂ 19 ਹੈ।
ਇਹ ਕਿੰਨੀ ਤਰੀਕ ਦੀ ਘਟਨਾ ਸੀਗੀ?
ਇਹ 2 ਤਰੀਕ ਦੀ ਘਟਨਾ ਜੀ।
ਯਾਨੀ ਅੱਜ 16 ਦਿਨ ਹੋ ਗਏ ਆ।
ਹਾਂ, 16 ਦਿਨ ਹੋ ਗਏ ਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਇਨਕੁਆਇਰੀ ਨਹੀਂ, ਕੋਈ ਐਫਆਈਆਰ ਨਹੀਂ ਕੱਟੀ ਗਈ। ਨਹੀਂ ਤਾਂ ਸਰਕਾਰ ਦਾ ਪਹਿਲਾਂ ਵੀ, ਸਰਕਾਰ ਦੇ ਕਾਨੂੰਨ ਕਹਿੰਦਾ ਵੀ ਸਭ ਤੋਂ ਪਹਿਲਾਂ ਜੇ ਕੋਈ ਲੜਾਈ ਝਗੜਾ ਕੋਈ ਐਫਆਈਆਰ ਕੱਟੀ ਜਾਵੇ।
ਬਿਲਕੁਲ।
ਵੀ ਅਜੇ ਤੱਕ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਜਾਂ ਮਾਨਯੋਗ ਡੀਜੀਪੀ ਸਾਹਿਬ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਵੀ ਮੈਂ ਸਮਝਦਾ ਸ਼ਾਇਦ ਸਰਕਾਰ ਦਾ ਦਬਾਅ। ਚਲੋ ਜੇ ਸਰਕਾਰ ਦਾ ਦਬਾਅ ਤੇ ਕਾਨੂੰਨ ਤਾਂ ਸਾਰਿਆਂ ਲਈ ਸਾਂਝਾ ਜੀ, ਇਸ ਲਈ ਅਸੀਂ ਮਾਨਯੋਗ ਹਾਈ ਕੋਰਟ ਜੀ ਦਾ ਸਹਾਰਾ ਲਿਆ ਤੇ ਦੇਖਦੇ ਹਾਂ, ਛੁੱਟੀਆਂ ਚੱਲਦੀਆਂ ਤੇ ਮਾਨਯੋਗ ਹਾਈ ਕੋਰਟ ਸਾਹਿਬ ਜੀ ਛੁੱਟੀਆਂ ਖੁੱਲਣ ਤੋਂ ਬਾਅਦ ਕੀ ਕਰਦੇ ਆ ਤੇ ਕੀ ਡਿਸੀਜਨ ਲੈਂਦੇ ਆ ਜੀ, ਉਹ ਜਿਵੇਂ ਸਾਡੇ ਕੋਲ ਆਊਗਾ ਤੇ ਸਰੋਤਿਆਂ ਦੇ ਸਾਹਮਣੇ ਪੇਸ਼ ਕਰਾਂਗੇ। ਪਰ ਹੈ ਧੱਕਾ ਵੀ।
ਯਾਨੀ ਤੁਹਾਨੂੰ ਇੱਕ ਐਫਆਈਆਰ ਦਰਜ ਕਰਾਉਣ ਵਾਸਤੇ ਹਾਈ ਕੋਰਟ ਜਾਣਾ ਪੈ ਗਿਆ, ਪ੍ਰਸ਼ਾਸਨ ਨੇ ਤੁਹਾਡੀ ਗੱਲ ਨਹੀਂ ਸੁਣੀ ਹੈ।
ਹਾਂਜੀ, ਸਾਨੂੰ FIR ਵਾਸਤੇ ਹਾਈ ਕੋਰਟ ਜਾਣਾ ਪੈ ਗਿਆ। ਇਹ ਲੂੰਬਾ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ ਵੀ ਹਾਈ ਕੋਰਟ ਜਾਣਾ ਪੈ ਗਿਆ ਮੈਨੂੰ, ਵੀ ਪ੍ਰਸ਼ਾਸਨ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਤੇ ਇੱਕ ਗਰੀਬ ਬੰਦਾ ਹੈ, ਕੋਈ ਮਾਤੜ ਬੰਦਾ ਵਿਚਾਰਾ, ਉਹ ਹਾਈ ਕੋਰਟ ਕਿੱਥੋਂ ਚਲਾ ਜਾਊਗਾ ਜੀ? ਉਹ ਤਾਂ ਇੱਥੇ ਗੇੜੇ ਕੱਢਦਾ ਕੱਢਦਾ ਇਹਨਾਂ ਪਿੱਛੇ ਮਰ ਜੂ ਜਾਂ ਉਹਨੂੰ ਮਾਰ ਦੇਣਗੇ।
ਆਰਾਮ ਨਾਲ ਘਰੇ ਬੈਠ ਜੂ ਟਿਕ ਕੇ।
ਹਾਂ, ਤੇ ਹੁਣ ਮੈਨੂੰ ਵੀ ਆ ਜੀ ਇਹਨਾਂ ਨੇ, ਮੈਨੂੰ ਇਹ ਕਿਹੜੇ ਮੈਨੂੰ ਬਰਦਾਸ਼ਤ ਕਰਦੇ ਹੋਣਗੇ ਜੀ ਇਹ। ਕੀ ਪਤਾ ਕੀ ਕੀ ਪਲਾਨਿੰਗਾਂ ਕਰਦੇ ਆ, ਕਿਹੜੇ ਕੋਈ ਝੂਠੇ ਮੁਕੱਦਮੇ 'ਚ ਫਸਾ ਦਈਏ ਜਾਂ ਝੂਠੇ ਨਸ਼ੇ 'ਚ ਫਸਾ ਦਈਏ ਜਾਂ ਝੂਠੇ ਕੋਈ ਐਸਸੀ ਐਕਟ 'ਚ ਪਹੁੰਚਾ ਦਈਏ, ਕੀ ਪਤਾ ਨਹੀਂ ਕੀ ਕੀ ਹੈਗੀਆਂ ਜੀ।
ਠੇਕੇਦਾਰ ਸਾਹਿਬ, ਇਹ ਕੋਈ ਜਾਣੀ ਦੀ ਇਹਦੇ ਤੇ ਰਾਜੀਨਾਮੇ ਵਾਲੀ ਗੱਲ ਜਾਂ ਕੋਈ ਹੋਰ ਇਸ ਤਰ੍ਹਾਂ ਨਹੀਂ ਚੱਲੀ?
ਨਹੀਂ ਜੀ, ਰਾਜੀਨਾਮਾ ਤਾਂ ਕਿਸੇ ਸ਼ਹਿਰ ਦੇ ਕਿਸੇ ਮੇਨ ਹਸਤੀ ਨੇ ਜਾਂ ਕਿਸੇ ਨੇ ਕੋਈ ਕੋਸ਼ਿਸ਼ ਹੀ ਨਹੀਂ ਕੀਤੀ। ਮੈਨੂੰ ਬੜਾ ਅਫਸੋਸ ਹੈ ਵੀ ਮੈਨੂੰ 30 ਸਾਲ ਸ਼ਹਿਰ ਦੇ ਵਿੱਚ ਵਿਚਰਦਿਆਂ ਨੂੰ ਹੋ ਗਏ। ਹਰ ਪੋਲੀਟੀਕਲ ਲੀਡਰ ਨੂੰ ਮੈਂ ਮਿਲਿਆ, ਹਰ ਪੋਲੀਟੀਕਲ ਲੀਡਰ ਮੇਰੇ ਨਾਂ ਨੂੰ ਜਾਣਦਾ, ਸੰਤੋਖ ਸਿੰਘ ਠੇਕੇਦਾਰ, ਭਾਵੇਂ ਮੈਂ 13 ਸਾਲ ਤੋਂ ਕੰਮ ਛੱਡਤਾ। ਮੈਂ ਡਾਕਟਰ ਗਿੱਲ, ਕੁਲਦੀਪ ਸਿੰਘ ਗਿੱਲ ਦੇ ਨਾਲ ਕੰਮ ਕੀਤਾ। ਉਸ ਤੋਂ ਪਹਿਲਾਂ ਫਕੀਰ ਚੰਦ ਜੀ ਨਗਰ ਨਿਗਮ ਦੇ ਪ੍ਰਧਾਨ ਸੀ, ਉਹਨਾਂ ਨਾਲ ਕੰਮ ਕੀਤਾ। ਮੁੜ ਕੇ ਡਾਕਟਰ ਗਿੱਲ ਸਾਹਿਬ ਆਏ, ਉਹਨਾਂ ਨਾਲ, ਉਹ ਪ੍ਰਧਾਨ ਸੀ, ਉਹਨਾਂ ਨਾਲ ਕੰਮ ਕੀਤਾ ਕਾਰਪੋਰੇਸ਼ਨ 'ਚ। ਫਿਰ ਜੋਗਿੰਦਰਪਾਲ ਜੈਨ ਜੀ ਆਏ, ਉਹਨਾਂ ਨਾਲ ਕੰਮ ਕੀਤਾ। ਫਿਰ ਮੱਖਣ ਬਰਾੜ ਜੀ ਆਏ, ਉਹਨਾਂ ਨਾਲ ਕੰਮ ਕੀਤਾ। ਫਿਰ ਉਸ ਤੋਂ ਬਾਅਦ ਮੱਖਣ ਬਰਾੜ, ਅਕਸ਼ਤ ਜੈਨ ਜੀ ਆਏ, ਉਹਨਾਂ ਨਾਲ ਕੰਮ ਕੀਤਾ। ਫਿਰ ਸਾਲ 2 ਸਾਲ ਹਰਜੋਤ ਕਮਲ ਜੀ ਦੇ ਜਿਹੜੇ ਸੀ ਨੁਮਾਇੰਦੇ ਨੀਤਿਕਾ ਭੱਲਾ ਜੀ, ਉਹ ਮੇਅਰ ਬਣੇ, ਉਹਨਾਂ ਨਾਲ ਕੰਮ ਕੀਤਾ। ਹਰਜੋਤ ਜੀ ਨਾਲ ਕੰਮ ਕੀਤਾ, ਤੋਤਾ ਸਿੰਘ ਜੀ ਨਾਲ ਕੰਮ ਕੀਤਾ, ਚਲੋ ਸਰਗਵਾਸ ਹੋ ਗਏ ਆ, ਜੈਨ ਸਾਹਿਬ ਵੀ ਸਰਗਵਾਸ ਹੋ ਗਏ, ਉਹਨਾਂ ਨਾਲ ਕੰਮ ਕੀਤਾ। ਪਰ ਮੈਨੂੰ ਇੱਕ ਗੱਲ ਦੀ ਬਹੁਤ ਹੈਰਾਨਗੀ ਆ ਵੀ ਸ਼ਹਿਰ ਦੇ ਵਿੱਚ ਕਿਸੇ ਨੇ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਵੀ ਇੱਕ ਯਾਰ ਸ਼ਹਿਰ ਦਾ ਚੁਣਿਆ ਹੋਇਆ ਫਸਟ ਆਫ ਸਿਟੀਜ਼ਨ ਮੇਅਰ ਇੱਕ ਰਿਵਾਲਵਰ ਕੱਢਦਾ ਪਿਆ ਤੇ ਇੱਕ ਵੱਟਾ ਮਾਰਦਾ ਪਿਆ, ਵੀ ਕੋਈ ਹਾਅ ਦਾ ਨਾਅਰਾ ਤਾਂ ਮਾਰੇ ਯਾਰ, ਵੀ ਇਹ ਸ਼ੋਭਾ ਨਹੀਂ ਦਿੰਦਾ ਏਡੇ ਵੱਡੇ ਸ਼ਹਿਰ ਦੇ ਅਹੁਦੇ ਤੇ ਬੈਠੇ, ਚਾ ਇੱਕ ਮੋਗੇ ਜ਼ਿਲ੍ਹੇ ਦੇ ਵਿੱਚ, ਮੋਗੇ ਦੇ ਵਿੱਚ ਨਗਰ ਨਿਗਮ ਦਾ ਮੇਅਰ ਹੋਵੇ ਤੇ ਉਹ ਵੱਟਾ ਚਲਾਵੇ, ਰਿਵਾਲਵਰ ਕੱਢੇ, ਸ਼ਰੇਆਮ ਗੁੰਡਾਗਰਦੀ ਬਦਮਾਸ਼ੀ ਕਰੇ, ਯਾਰ ਕੋਈ ਹਾਅ ਦਾ ਨਾਅਰਾ ਹੀ ਨਾ ਮਾਰੇ। ਹਰਜੋਤ ਕਮਲ ਜੀ ਆ, ਮੇਲ ਜੋਲ ਆ, ਹੈਲੋ ਹਾਏ ਕਰਦੇ, ਕਿਤੇ ਸਰਕਾਰੀ ਦਰਬਾਰੇ ਮਿਲਦੇ ਆ। ਮੈਨੂੰ ਬੜਾ ਉਹਨਾਂ ਤੇ ਬੜੀ ਹੈਰਾਨਗੀ ਆ ਵੀ ਤੁਸੀਂ ਇੱਕ ਹਾਅ ਦਾ ਨਾਅਰਾ ਨਹੀਂ ਮਾਰਦੇ, ਇੱਕ ਮੇਅਰ ਆਹ ਕੁਛ ਕਰਦਾ ਫਿਰਦਾ। ਸੋ ਆਹ ਆਪਣੇ ਭਾਜਪਾ ਦੇ ਡਾਕਟਰ ਆ ਸੁਮਿਤ ਗਰਗ, ਕੀ ਨਾਂ ਉਹਨਾਂ ਦਾ?
ਸੀਮਾਂਤ ਗਰਗ।
ਸੀਮਾਂਤ ਗਰਗ ਜੀ, ਉਹਨਾਂ ਨਾਲ ਵੀ ਨਹੀਂ ਕੋਈ।
ਯਾਨੀ ਕਿ ਤੁਹਾਡਾ ਗਿਲਾ ਹੈ ਕਿ ਵਿਰੋਧੀ ਪਾਰਟੀਆਂ ਨੇ ਵੀ ਤੁਹਾਡੇ ਨਾਲ ਹਮਦਰਦੀ ਨਹੀਂ ਪ੍ਰਗਟ ਕੀਤੀ।
ਮੈਂ ਬਿਲਕੁਲ ਜੀ, ਮੈਂ ਤਾਂ ਹਰੇਕ ਦਾ ਨਾਂ ਲਊਂਗਾ। ਸੁਮਿਤ ਗਰਗ ਜਿਹੜੇ ਡਾਕਟਰ ਸਾਹਿਬ ਸੀਮਾਂਤ ਗਰਗ ਜੀ ਆ, ਜਾਂ ਦੁਸਹਿਰਾ ਗਰਾਊਂਡ ਵਾਲੇ ਸੋਨੂ ਸੂਦ ਦੀ ਭੈਣ ਜੀ ਆ, ਜਨਮ ਮਰਨ ਤੇ ਮਿਲਦੇ ਆ, ਅੱਗੇ ਪਿੱਛੇ ਮਿਲਦੇ ਆ। ਮੈਂ ਨਹੀਂ ਕਹਿੰਦਾ ਮੇਰੇ ਹੱਕ 'ਚ ਹਾਅ ਦਾ ਨਾਅਰਾ ਮਾਰੋ, ਮੈਂ ਨਹੀਂ ਕਹਿੰਦਾ ਮੇਰੇ ਹੱਕ 'ਚ ਨਾਅਰਾ, ਸ਼ਹਿਰ ਦੇ ਲਈ ਤਾਂ ਹਾਅ ਦਾ ਨਾਅਰਾ ਮਾਰੋ ਵੀ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਇੱਕ ਮੋਗੇ ਦਾ ਫਸਟ ਨਾਗਰਿਕ ਆ, ਜਿਹਨੂੰ ਇੰਨਾ ਮਾਣ ਸਨਮਾਨ ਮਿਲਦਾ ਵੀ ਉਹ ਇੱਕ ਰੋੜੇ ਵੱਟੇ ਚੱਕਦਾ ਫਿਰਦਾ ਜਾਂ ਰਿਵਾਲਵਰ ਕੱਢਦਾ ਫਿਰਦਾ ਵਾ। ਮੈਂ ਨਹੀਂ ਕਹਿੰਦਾ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਵੀ ਮੇਰੇ ਲਈ ਹਾਅ ਦਾ ਨਾਅਰਾ ਮਾਰੋ ਜਾਂ ਮੇਰੇ ਨਾਲ ਚੱਲੋ, ਮੇਰੇ ਲਈ ਪਰਚਾ ਤੇ, ਮੈਂ ਨਹੀਂ ਕਹਿੰਦਾ। ਮੈਂ ਤਾਂ ਇਹ ਕਹਿੰਦਾ ਵੀ ਤੁਹਾਡੀ ਡਿਊਟੀ, ਜੇ ਤੁਸੀਂ ਆਪੋਜੀਸ਼ਨ ਹੋ, ਤੁਸੀਂ ਆਪੋਜੀਸ਼ਨ ਸਰਕਾਰਾਂ ਹੋ, ਕਾਂਗਰਸ ਹੈ, ਅਕਾਲੀ ਦਲ ਹੈ, ਭਾਜਪਾ ਹੈ, ਤੁਸੀਂ ਇੱਕ ਤਾਂ ਮਤਲਬ ਇੱਕ ਜੇ ਆਪ ਪਾਰਟੀ ਦਾ ਇੱਕ ਮੇਅਰ ਹੋ ਕੇ ਇੱਟ ਰੋੜੇ ਵੱਟੇ ਚੱਕਦਾ ਫਿਰਦਾ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਵੀ ਉਹਨਾਂ ਦਾ ਮੇਅਰ ਹੋ ਕੇ ਵੀ ਤੁਸੀਂ ਅਖਬਾਰਾਂ 'ਚ, ਕਿਤੇ ਨਿਊਜ਼ ਚੈਨਲ 'ਚ, ਕਿਤੇ ਪੇਪਰ ਤੇ ਆਓ ਵੀ ਨਹੀਂ, ਇਸ ਜਿਹੜੀ ਅਹੁਦਾ, ਇਸ ਪਦਵੀ ਨੂੰ ਸੋਭਾ ਨਹੀਂ ਦਿੰਦਾ ਇਹ ਕੰਮ ਕਰਨਾ।
ਸੰਤੋਖ ਸਿੰਘ ਜੀ, ਜੇ ਮੰਨ ਲਓ ਹੁਣ ਤੁਹਾਡੀ ਇਹ ਇੰਟਰਵਿਊ ਸੁਣ ਕੇ ਸ਼ਹਿਰ ਦੇ ਪਤਵੰਤੇ ਆ ਜਾਂਦੇ ਆ ਵਿੱਚ ਤੁਹਾਡਾ ਰਾਜੀਨਾਮਾ ਕਰਾਉਣ ਲਈ, ਤਾਂ ਫਿਰ ਕੀ ਤੁਹਾਡਾ ਡਿਸੀਜਨ?
ਨਹੀਂ ਜੀ, ਜੋ ਉਹਨਾਂ ਨੇ ਗਲਤ ਕੀਤਾ, ਜੋ ਉਹਨਾਂ ਨੇ ਆਪਦੀ ਸੀਟ ਦਾ ਅਪਮਾਨ ਕੀਤਾ, ਜੋ ਉਹਨਾਂ ਨੇ ਆਪਣੇ ਅਹੁਦੇ ਦਾ ਅਪਮਾਨ ਕੀਤਾ, ਇਹਦਾ ਤਾਂ ਕੋਰਟ ਹੀ ਫੈਸਲਾ ਕਰੂਗੀ। ਜੋ ਕੋਰਟ ਦਾ ਫੈਸਲਾ ਹੋਊਗਾ, ਮੈਨੂੰ ਮਨਜ਼ੂਰ ਹੋਊਗਾ ਜੀ। ਮੈਂ ਕੋਈ ਰਾਜੀਨਾਮੇ 'ਚ, ਮੈਂ ਕਿਸੇ ਰਾਜੀਨਾਮੇ 'ਚ ਨਹੀਂ, ਮੈਂ ਕਿਸੇ 'ਚ ਨਹੀਂ ਜੀ।
ਰਾਜੀਨਾਮੇ ਵਾਲੀ ਗੱਲ
ਇੱਕ ਮੈਨੂੰ ਤਾਂ ਆਪਦੀ ਸੱਟ ਦੀ ਜਾਂ ਮੇਰੇ ਗਲ ਪਏ ਜਾਂ ਮੈਨੂੰ ਭਾਵੇਂ ਗੋਲੀ ਵੀ ਮਾਰਦਾ, ਮੈਨੂੰ ਉਹਦਾ ਅਫਸੋਸ ਨਹੀਂ। ਮੈਨੂੰ ਅਫਸੋਸ ਆ ਵੀ ਸਾਡੇ ਮੋਗੇ ਦੀ ਸ਼ਾਨ ਨੂੰ ਇਸ ਬੰਦੇ ਨੇ ਮਿੱਟੀ 'ਚ ਰੋਲਤਾ।
ਠੀਕ ਹੈ। ਸੰਤੋਖ ਸਿੰਘ ਜੀ, ਤੁਸੀਂ ਕੁਝ ਉਸ ਦਿਨ ਵੀ ਗੱਲ ਕੀਤੀ ਸੀ ਵੀ ਮੈਂ ਕੁਝ ਖੁਲਾਸੇ ਕਰੂੰਗਾ।
ਹਾਂਜੀ।
ਵੀ ਜਿਹੜੇ ਖਾਲੀ ਪਏ ਪਲਾਟਾਂ ਦੇ ਵਿੱਚ ਸੀਵਰੇਜ ਵਗੈਰਾ ਬਣਾ ਦਿੱਤੇ ਗਏ।
ਹਾਂਜੀ।
ਕੀ ਉਸ ਤਰ੍ਹਾਂ ਦਾ ਕੋਈ ਖੁਲਾਸਾ ਕਰਨ ਦਾ ਮਨ ਹੈ?
ਹਾਂਜੀ, ਅੱਜ ਹੈਗਾ ਜੀ, ਅੱਜ ਮਨ ਮੇਰਾ, ਮੈਂ ਕਰੂੰਗਾ ਖੁਲਾਸਾ ਜੀ। ਵੀ ਮੇਅਰ ਸਾਹਿਬ ਨੇ ਆਪਦੀ ਬਾਈਟ ਦੇ ਵਿੱਚ ਕਿਹਾ ਵੀ ਮੈਂ ਕਮਿਸ਼ਨ ਨਹੀਂ ਲੈਂਦਾ।
ਕਹੀਏ।
ਮੈਂ ਜੇ ਕਮਿਸ਼ਨ ਲੈਂਦਾ ਹੋਇਆ ਕੋਈ ਸਾਬਤ ਕਰ ਦੇਵੇ, ਮੈਂ ਸੀਟ ਛੱਡ ਦੂੰ। ਸਰ, ਮੈਂ ਉਸੇ ਗੱਲ ਨੂੰ ਅੱਗੇ ਤੋਰਦਾ ਹੋਇਆ ਕਹਿਣਾ ਵੀ ਜੇ ਕਮਿਸ਼ਨ ਨਹੀਂ ਲੈਂਦੇ ਤਾਂ ਅੱਜ ਮੈਂ ਸਾਬਤ ਕਰਦਾ।
ਅੱਛਾ ਜੀ।
ਡੇਰਾ ਸਰਸਾ ਕੋਟਕਪੂਰਾ ਬਾਈਪਾਸ, ਜਦੋਂ ਆਪਾਂ ਉੱਥੋਂ ਪੁਲ ਚੜ੍ਹਦੇ ਹਾਂ, ਪੁਲ ਦੇ ਨਾਲ ਹੀ ਥੱਲੇ ਨੂੰ ਸੜਕ ਚਲੀ ਜਾਂਦੀ ਡੇਰੇ ਸਰਸੇ ਨੂੰ।
ਹਾਂਜੀ।
ਡੇਰੇ ਸਰਸੇ ਦੇ ਨਾਲ ਲੱਗਦੀ ਕੰਧ ਦੇ ਨਾਲ 2-2.5 ਕਿੱਲੇ ਵਿੱਚ ਕਲੋਨੀ ਕੱਟੀ ਗਈ ਹੈ। ਹੋ ਸਕਦਾ ਉਹਨਾਂ ਨੇ ਕਾਰਪੋਰੇਸ਼ਨ ਤੋਂ ਉਹਦੀ ਮਨਜ਼ੂਰੀ ਵੀ ਲਈ ਹੋਵੇ, ਹੋ ਸਕਦਾ।
ਓਕੇ।
ਇਹਦੇ ਬਾਰੇ ਸੱਚ ਜਾਂ ਝੂਠ ਮੈਂ ਨਹੀਂ ਕਹਿੰਦਾ ਵੀ ਉਹਨਾਂ ਨੇ ਮਨਜ਼ੂਰੀ ਲਈ ਆ ਜਾਂ ਨਹੀਂ ਲਈ, ਹੋ ਸਕਦਾ ਮਨਜ਼ੂਰੀ ਲਈ ਹੋਵੇ। ਲੇਕਿਨ ਮਨਜ਼ੂਰੀ ਲੈਣ ਦੇ ਵੀ ਕਈ ਸਿਸਟਮ ਆ ਜੀ। ਉਹਦੇ ਵਾਸਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ ਚੇਂਜ ਆਫ ਲੈਂਡ ਦੇ ਜਾਂ ਹੋਰ ਕਿਸੇ ਚੀਜ਼ ਦੇ। ਕੋਈ ਉੱਥੇ ਆਬਾਦੀ ਨਹੀਂ, ਕੋਈ ਵਸੋਂ ਨਹੀਂ, ਤੇ ਸਾਡੀ ਨਗਰ ਨਿਗਮ ਉੱਥੇ ਜਾ ਕੇ ਸੀਵਰੇਜ ਪਾ ਰਹੀ ਹੈ। ਸਾਡੇ ਮੇਅਰ ਸਾਹਿਬ ਦਾ ਵਾਰਡ ਆ, ਮੇਅਰ ਸਾਹਿਬ ਉੱਥੇ ਸੀਵਰੇਜ ਪਵਾ ਰਹੇ ਆ। ਇਹ ਖੁਦ ਮੈਂ ਮੌਕਾ ਵੇਖਿਆ, ਉਹਦੀਆਂ ਸਨੈਪਸ ਮੇਰੇ ਕੋਲੇ ਹੈਗੀਆਂ, ਮੈਂ ਦੇਊਂਗਾ ਆਪਣੇ GDB ਵਾਲਿਆਂ ਨੂੰ।
ਵੀ ਉੱਥੇ 400 ਫੁੱਟ ਲੰਮੀ ਗਲੀ ਆ, ਉਹ 'ਚ ਸੀਵਰੇਜ ਪਾ ਦਿੱਤਾ ਗਿਆ। ਉਹਨੂੰ ਸੀਵਰੇਜ ਦੇ, ਨਗਰ ਨਿਗਮ ਦੇ ਸੀਵਰੇਜ ਨਾਲ ਜੋੜ ਵੀ ਦਿੱਤਾ ਗਿਆ।
ਅੱਛਾ ਜੀ।
ਸਭ ਤੋਂ ਵੱਡਾ ਜੁਰਮ ਤਾਂ ਇਹ ਹੈ ਵੀ ਨਗਰ ਨਿਗਮ ਦੇ ਸੀਵਰੇਜ ਨਾਲ ਜੋੜਨਾ, ਜੇ ਇੱਕ ਪ੍ਰਾਈਵੇਟ ਕਲੋਨਾਈਜ਼ਰ ਨੇ ਪਾਇਆ, ਪਹਿਲਾਂ ਮਨਜ਼ੂਰੀ ਲੈਣੀ ਪੈਂਦੀ ਹੈ। ਸਾਡਾ ਸੀਵਰੇਜ ਉਸ ਕਲੋਨੀ ਦਾ ਪਾਣੀ ਝੱਲ ਸਕਦਾ ਕਿ ਨਹੀਂ ਝੱਲ ਸਕਦਾ? ਸਾਡਾ ਟਰੀਟਮੈਂਟ ਪਲਾਂਟ ਓਡਾ ਵੱਡਾ ਹੈਗਾ ਕਿ ਨਹੀਂ ਹੈਗਾ? ਨਹੀਂ ਤਾਂ ਸਰਕਾਰ ਦੀਆਂ ਸ਼ਰਤਾਂ ਵੀ ਆਪਦਾ ਟਰੀਟਮੈਂਟ ਪਲਾਂਟ ਲਾਓ, ਫਿਰ ਤੁਹਾਨੂੰ ਅਸੀਂ ਮਨਜ਼ੂਰੀ ਦਿਆਂਗੇ। ਉਹ ਤਾਂ ਸਿਰਫ ਇੱਕ ਚੇਂਜ ਆਫ ਲੈਂਡ ਆ, ਖੇਤੀਯੋਗ ਜ਼ਮੀਨ ਸੀ, ਉਹਨੂੰ ਰੈਜ਼ੀਡੈਂਸ਼ੀਅਲ ਤੌਰ ਤੇ ਜਾਂ ਕੋਈ ਉਹਨੂੰ ਪਲਾਟਿੰਗ ਕਰਨਾ ਤੇ ਕਰਤਾ। ਪਰ ਸਾਡੇ ਮੇਅਰ ਸਾਹਿਬ ਨੂੰ ਕਿਹਨੇ ਅਧਿਕਾਰ ਦੇਤਾ ਵੀ ਤੁਸੀਂ ਉੱਥੇ ਸੀਵਰੇਜ ਪਵਾ ਦਿਓ?
ਅੱਛਾ, ਇਹ ਜਾਣੀ ਕਾਰਪੋਰੇਸ਼ਨ ਦੇ ਖਾਤੇ 'ਚ?
ਕਾਰਪੋਰੇਸ਼ਨ ਦੇ ਪੈਸਿਆਂ ਨਾਲ ਉਹ ਸੀਵਰੇਜ ਪੈ ਗਿਆ ਜੀ। ਜੇ ਅੱਜ ਮੁੱਕਰ ਵੀ ਜਾਂਦੇ ਆ, ਠੇਕੇਦਾਰ ਨੇ ਵੀ ਮੈਨੂੰ ਕਿਹਾ ਮੈਂ ਸੀਵਰੇਜ ਪਾਇਆ, ਜਿਹੜੇ ਠੇਕੇਦਾਰ ਨੇ ਕੰਮ ਕੀਤਾ, ਜੇਈ ਤੋਂ ਪੁੱਛਿਆ, ਐਸਡੀਓ ਤੋਂ ਪੁੱਛਿਆ, ਉਹਨਾਂ ਨੇ ਕਿਹਾ ਵੀ ਅਸੀਂ ਸੀਵਰ ਪਵਾਇਆ। ਜੇ ਮੰਨ ਲਓ ਇਹ ਮੁੱਕਰ ਵੀ ਜਾਂਦੇ ਆ ਤੇ ਇਹਨਾਂ ਨੂੰ ਕਿਹਨੇ ਇਜਾਜ਼ਤ ਦਿੱਤੀ ਨਗਰ ਨਿਗਮ ਦੇ ਸੀਵਰੇਜ ਨਾਲ ਜੋੜਨ ਦੀ? ਇਹ ਸਿੱਧੀ FIR ਹੁੰਦੀ ਆ ਉਸ ਬੰਦੇ ਤੇ ਜਿਹਨੇ ਉਹ ਸੀਵਰੇਜ ਜੋੜਿਆ। ਜੇ ਇਹਨਾਂ ਦੀ ਰਜਾਮੰਦੀ ਨਾਲ ਜੁੜਿਆ ਤੇ ਫਿਰ ਘਾਲਾ ਮਾਲਾ, ਫਿਰ ਕਮਿਸ਼ਨ ਹੈ। ਜਿਹੜੀ ਜਗ੍ਹਾ 50,000 ਰੁਪਏ ਨੂੰ ਮਰਲੇ ਨੂੰ ਜਾਂ 70,000 ਰੁਪਏ ਮਰਲੇ ਨੂੰ ਵਿਕਣੀ ਸੀ, ਅੱਜ 2 ਲੱਖ ਰੁਪਏ ਮਰਲੇ ਨੂੰ ਹੋ ਗਈ। ਕਿਹਨੂੰ ਫਾਇਦਾ ਹੋਇਆ? ਬਿਨਾਂ ਫਾਇਦੇ ਤੋਂ ਤਾਂ ਕੋਈ ਕੰਮ ਨਹੀਂ ਕੀਤਾ ਜਾਂਦਾ ਜਨਾਬ। ਮੈਂ ਮੇਅਰ ਸਾਹਿਬ ਤੇ ਇਲਜ਼ਾਮ ਨਹੀਂ ਲਾਉਂਦਾ ਤੁਸੀਂ ਕਮਿਸ਼ਨ ਲਿਆ, ਮੈਂ ਕਿਹਾ ਤੁਸੀਂ ਕਮਿਸ਼ਨ ਨਹੀਂ ਲਿਆ, ਲੇਕਿਨ ਕਿਸੇ ਬੰਦੇ ਨੂੰ ਬੈਨੀਫਿਟ ਦੇਣਾ ਆਊਟ ਆਫ ਵੇ ਜਾ ਕੇ, ਕਿਸੇ ਦੀ ਮਦਦ ਕਰਨੀ ਆਊਟ ਆਫ ਵੇ ਜਾ ਕੇ, ਉਹ 'ਚ ਆਪਦਾ ਕੋਈ ਨਾ ਕੋਈ ਇੰਟਰਸਟ ਤਾਂ ਹੁੰਦਾ ਹੀ ਆ। ਤੇ ਇੰਟਰਸਟ ਦਾ ਮਤਲਬ ਕੀ ਹੈ, ਤੁਸੀਂ ਆਪ ਜਾਣਦੇ ਆ, ਮੇਰੇ ਸ਼ਹਿਰ ਵਾਸੀ ਜਾਣਦੇ ਆ, ਮੋਗੇ ਦੇ ਲੋਕ ਜਾਣਦੇ ਆ ਵੀ ਕੋਈ ਕਿਸੇ ਲਈ ਕੰਮ ਕਰਦਾ। ਜੇ ਅਸੀਂ ਵਕੀਲ ਸਾਹਿਬ ਕੋਲ ਜਾਂਦੇ ਆ, ਵਕੀਲ ਸਾਹਿਬ ਜੱਜ ਮੂਹਰੇ ਪੇਸ਼ ਹੁੰਦੇ ਆ, ਸਾਡੇ ਲਈ ਵਕਾਲਤ ਕਰਦੇ ਆ, ਉਹ ਫੀਸ ਨਹੀਂ ਲੈਂਦੇ? ਨਗਰ ਨਿਗਮ ਦੇ ਸਾਡੇ ਮੇਅਰ ਸਾਹਿਬ ਨੇ ਕੀ ਪਤਾ ਕਿੰਨੀ ਕੁ ਫੀਸ ਲੈ ਲਈ ਹੋਊਗੀ।
ਮੇਅਰ
ਉਹ ਕਾਲੇ 'ਚ ਲੈ ਲਈ ਕਿ ਚਿੱਟੇ 'ਚ ਲੈ ਲਈ ਜੀ?
ਮੇਅਰ ਸਾਹਿਬ ਕਹਿਣਗੇ ਜੀ ਅਸੀਂ ਤਾਂ ਨਿਯਮਾਂ ਦੇ ਮੁਤਾਬਕ ਪਾਇਆ।
ਸਰ, ਉਹ ਤਾਂ ਕਾਗਜ਼ ਦੱਸਣਗੇ, ਕਹਿਣ ਨੂੰ ਤਾਂ ਕੋਈ ਵੀ ਕੁਛ ਕਹਿ ਜਾਂਦਾ ਜੀ। ਉਹ ਤਾਂ ਕਾਗਜ਼ ਦੱਸਦੇ ਆ। ਤੁਸੀਂ ਵਿਜ਼ਿਟ ਕੀਤੀ ਆ, ਖਾਲੀ ਪਲਾਟ ਪਏ ਆ, ਖਾਲੀ ਕਲੋਨੀ ਹੈ।
ਰਿਹਾਇਸ਼ ਤਾਂ
ਕੋਈ ਉੱਥੇ ਰਿਹਾਇਸ਼ ਹੀ ਹੈ ਨਹੀਂ। ਦੋ ਘਰ ਬਣੇ ਆ ਤਿੰਨ ਤਿੰਨ ਮਰਲੇ ਦੇ, ਉਹਨਾਂ ਵਿੱਚ ਵੀ ਰਿਹਾਇਸ਼ ਹੈ ਨਹੀਂ, ਉਹ ਵੀ ਕਿਸੇ ਬਿਲਡਰ ਨੇ ਬਣਾਏ ਆ ਕੋਈ ਜਗ੍ਹਾ ਲੈ ਕੇ।
ਹਾਂਜੀ ਹਾਂਜੀ, ਰਿਹਾਇਸ਼ ਹੈ ਨਹੀਂ ਉਹਦੇ ਵਿੱਚ।
ਮਹਾਰਾਜਾ ਰਣਜੀਤ ਸਿੰਘ ਨਗਰ ਆ, ਮੇਅਰ ਸਾਹਿਬ ਦਾ ਆਪਣਾ ਵਾਰਡ ਆ, ਉੱਥੇ ਕੀ ਇੰਟਰਸਟ ਪੈ ਗਿਆ ਮਹਾਰਾਜਾ? ਕੀ ਉਹ ਜਿਹੜਾ ਕਲੋਨਾਈਜ਼ਰ ਸੀ ਜਾਂ ਜਿਹੜਾ ਕਲੋਨੀ ਕੱਟੀ ਆ, ਉਹ ਇਹਨਾਂ ਦਾ ਹਿੱਸੇਦਾਰ ਸੀ? ਮੇਅਰ ਸਾਹਿਬ 'ਚ ਹਿੱਸੇਦਾਰ ਆ ਜਾਂ ਇਹਨਾਂ ਦਾ ਰਿਸ਼ਤੇਦਾਰ ਆ? ਮੇਅਰ ਸਾਹਿਬ ਨੂੰ ਇੰਨੇ ਸ਼ਹਿਰ 'ਚ ਹੋਰ ਥਾਵਾਂ ਤੇ ਸੀਵਰੇਜ ਪੈਣ ਵਾਲਾ, ਕੀ ਮੇਅਰ ਸਾਹਿਬ ਨੂੰ ਉਹ ਆਪਦਾ ਏਰੀਆ, ਉਹ ਖਾਲੀ ਪਲਾਟ ਹੀ ਦਿਸੇ ਉਹ ਸੀਵਰੇਜ ਪਾਉਣ ਨੂੰ ਜੀ? ਡਿਨਾਈ ਕਰਨਾ, ਇਹ ਤਾਂ ਇਹਦੀ ਇਨਕੁਆਇਰੀ ਕਰਾਈ ਜਾਵੇ। ਫੇਰ ਇਨਕੁਆਇਰੀ ਕਿਸੇ ਰਿਟਾਇਰ ਜੱਜ ਤੋਂ, ਕਿਸੇ ਚੀਫ ਸੈਕਟਰੀ ਤੋਂ, ਕੋਈ ਵਿਜੀਲੈਂਸ ਬਿਊਰੋ ਤੋਂ ਕਰਵਾਈ ਜਾਵੇ, ਸੱਚ ਸਾਹਮਣੇ ਆ ਜੂ। ਕਾਗਜ਼ ਬੋਲਦੇ ਆ ਜਨਾਬ।
ਕੋਈ ਹੋਰ ਵੀ ਹੈ ਖੁਲਾਸਾ?
ਹਾਂਜੀ, ਇਦਾਂ ਦਾ ਹੀ ਇੱਕ ਇਹਨਾਂ ਨੇ ਹੋਰ ਕਾਰਨਾਮਾ ਕੀਤਾ ਵਾ, ਵਾਰਡ ਨੰਬਰ 4, ਡਾਕਟਰ ਕੌੜਾ ਵਾਲੀ ਸਟਰੀਟ, ਉੱਥੇ ਇੱਕ ਡੇਢ ਬੱਸ ਸਟੈਂਡ ਦੇ ਨੇੜੇ, ਆਰਸਨ ਬੋੜਾਂ ਵਾਲੇ ਦੀ ਗਲੀ ਦੇ ਕੋਲ।
ਬੱਸ ਸਟੈਂਡ ਦੇ ਨੇੜੇ।
ਡਾਕਟਰ ਕੌੜਾ ਸਟਰੀਟ ਤੋਂ ਅੰਦਰ ਵੜੀਏ, ਉਹ ਰਸਤਾ, ਡਾਕਟਰ ਕੌੜਾ ਵਾਲੀ ਸਟਰੀਟ ਵਾਲਾ ਰਸਤਾ 15 ਸਾਲ ਤੋਂ ਪੁਰਾਣਾ ਚੱਲਦਾ ਪਿਆ, ਪੁਰਾਣਾ ਸੀਵਰ ਪਿਆ ਹੋਇਆ ਉੱਥੇ। ਉੱਥੇ ਇੱਕ ਡੇਢ ਕਿੱਲਾ ਜਾਂ ਕਿੱਲਾ, ਸਵਾ ਕਿੱਲਾ ਕਿਸੇ ਦਾ ਪਿਆ ਸੀਗਾ ਜੀ।
ਉਹਦੇ ਵਿੱਚ ਦੋ ਗਲੀਆਂ ਕੱਢ ਕੇ ਇਹਨਾਂ ਨੇ ਉਹਨੂੰ ਕਲੋਨੀ ਦੇ ਰੂਪ ਚ ਲਿਆਂਦਾ। ਦੋ ਗਲੀਆਂ ਕੱਟੀਆਂ, ਉਹਦੇ ਵਿੱਚ ਪਲੋਟਿੰਗ ਕੀਤੀ ਉਹਦੀ।
ਅੱਛਾ ਜੀ।
ਉਹਦੇ ਵਿੱਚ ਫਿਰ ਮਿੱਟੀ ਪਾਈ, ਫਿਰ ਉਹਦੇ ਵਿੱਚ ਸੀਵਰੇਜ ਪਾਇਆ, ਫਿਰ ਉਹਦੇ ਵਿੱਚ ਇੰਟਰਲੌਕ ਟਾਈਲਾਂ ਲਾਈਆਂ। ਇਹਦਾ ਸਬੂਤ ਹੈਗਾ। ਕਿਉਂ? ਇਹਦਾ ਸਬੂਤ ਤਾਂ ਮੈਂ ਠੋਕ ਕੇ ਕਹਿੰਦਾ ਵੀ ਜਿੱਦਣ ਇਹ ਸ਼ੁਰੂ ਹੋਇਆ ਸੀ ਕੰਮ, ਉਦੋਂ ਦੀਆਂ ਮੇਰੇ ਕੋਲ ਸਨੈਪਸ ਹੈਗੀਆਂ।
ਅੱਛਾ ਜੀ।
ਵੀ ਮੰਨ ਲਓ ਉਹ ਤੋਂ ਤਾਂ ਮੁੱਕਰ ਜਾਣ ਸਰਸੇ ਵਾਲੇ ਤੋਂ ਵੀ ਇਹ ਸ਼ਾਇਦ ਰਿਕਾਰਡ ਐਂਟਰੀ ਐਮਬੀ ਦੇ ਵਿੱਚ ਨਾ ਹੋਈ ਹੋਵੇ, ਵੀ ਕਹਿੰਦੇ ਨਹੀਂ ਕੀਤਾ, ਲੇਕਿਨ ਕੀਤਾ ਉਸ ਠੇਕੇਦਾਰ ਨੇ ਆ। ਉਹ ਠੇਕੇਦਾਰ ਮੈਨੂੰ ਦੱਸ ਕੇ ਗਿਆ ਵੀ ਮੈਂ ਉਹ ਲਾਈਨ ਪਾਈ ਹੈ। ਪਰ ਮੈਂ ਕਹਿੰਦਾ ਉਹ ਤੋਂ ਤਾਂ ਚਲੋ ਜੇ ਕਹਿ ਦੇਣ ਕੋਈ ਨਹੀਂ ਜੀ ਅਸੀਂ ਨਹੀਂ ਕੀਤਾ, ਉਹ ਜਿਹੜੀਆਂ ਆਹ ਵਾਰਡ ਨੰਬਰ 4 ਦੀ ਤਾਂ ਰਿਕਾਰਡ ਐਂਟਰੀ ਐਮਬੀ ਦੇ ਵਿੱਚ ਆ, ਇਹਨਾਂ ਨੇ ਪੇਮੈਂਟ ਕੀਤੀ ਆ ਠੇਕੇਦਾਰ ਨੂੰ, ਸੀਵਰੇਜ ਵਾਲੇ ਨੂੰ ਵੱਖਰੀ ਕੀਤੀ ਆ, ਇੰਟਰਲੌਕ ਟਾਈਲਾਂ ਨੂੰ ਵੱਖਰੀ ਕੀਤੀ ਆ। 20 ਲੱਖ ਦਾ ਖਰਚਾ ਕਰਤਾ ਜੀ ਉੱਥੇ।
ਅੱਛਾ।
ਜਿਹੜਾ ਪਲਾਟ ਉੱਥੇ 3 ਲੱਖ ਨੂੰ ਵਿਕਦਾ ਸੀ, 2.5 ਲੱਖ ਨੂੰ ਵਿਕਦਾ ਸੀ, 6 ਲੱਖ ਦਾ ਜੀ। ਅੱਜ ਮੈਨੂੰ ਉੱਥੇ ਜਦੋਂ ਉੱਥੇ ਮੈਂ ਗਿਆ ਆ GDB News ਵਾਲਿਆਂ ਨੂੰ ਲੈ ਕੇ, ਤੇ ਉੱਥੇ ਪੁੱਛਿਆ ਵੀ ਕੀ ਭਾਅ, ਕਹਿੰਦੇ ਇੱਥੇ ਚਾਰ ਪਲਾਟ ਵਿਕ ਗਏ 6 ਲੱਖ ਰੁਪਏ ਮਰਲੇ ਨੂੰ।
ਜਾਣੀ ਦੁੱਗਣਾ ਰੇਟ।
ਦੁੱਗਣਾ ਰੇਟ।
ਤੋਂ ਵੀ ਜ਼ਿਆਦਾ ਹੋ ਗਿਆ।
ਜੇ ਉਹ 3 ਲੱਖ ਰੁਪਏ ਦਾ ਫਾਇਦਾ ਉਸ ਕੋਲੋਨਾਈਜ਼ਰ ਨੂੰ ਜਾਂ ਉਸ ਪਲਾਟ ਮਾਲਕ ਨੂੰ ਹੋਇਆ, ਵਿੱਚੋਂ ਲੱਖ 1.5 ਲੱਖ ਤਾਂ ਮਰਲੇ ਮਗਰ ਸਾਡੇ ਫਿਰ ਮੇਅਰ ਸਾਹਿਬ ਨੇ ਵੀ ਲਿਆ ਹੋਊਗਾ। ਤੁਸੀਂ ਆਪ ਹੀ ਦੇਖ ਲਓ ਨਾ ਜੀ, ਜੇ ਤੁਸੀਂ ਨਜਾਇਜ਼ ਕਰਦੇ ਆ ਜਾਂ ਤੁਸੀਂ ਆਪਦੀ ਅਹੁਦੇ ਤੋਂ ਪਾਸੇ ਹੋ ਕੇ ਕੰਮ ਕਰਦੇ ਆ ਜਾਂ ਤੁਸੀਂ ਆਪਦੀ ਸੀਟ ਨੂੰ ਖਤਰੇ ਪਾ ਕੇ, ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਇੰਟਰਸਟ, ਤੁਹਾਡਾ ਕੋਈ ਨਾ ਕੋਈ ਉਹਦੇ ਵਿੱਚ ਹੈਗਾ ਵੀ ਜਿਹਨੂੰ ਤੁਸੀਂ ਭਾਵੇਂ ਚਾਹੇ ਕਮਿਸ਼ਨ ਦਾ ਨਾਂ ਦੇ ਦਿਓ, ਚਾਹੇ ਹਿੱਸਾ ਪੱਤੀ ਦਾ ਨਾਂ ਦੇ ਦਿਓ ਜਾਂ ਕਿਸੇ ਦਾ ਨਾਂ ਦੇ ਦਿਓ, ਲੇਕਿਨ ਤੁਸੀਂ ਆਪਦੇ ਅਹੁਦੇ ਤੇ ਬੈਠੇ ਇਹ ਨਗਰ ਨਿਗਮ ਦਾ ਮਾਲੀ ਨੁਕਸਾਨ ਕਰ ਰਹੇ ਹੋ। ਤੁਸੀਂ ਨਗਰ ਨਿਗਮ ਦਾ ਫਾਇਦਾ ਕਰਨਾ ਕਿ ਨੁਕਸਾਨ ਕਰਨਾ ਜੀ? ਤੁਸੀਂ ਮਾਲਕ ਹੋ ਨਗਰ ਨਿਗਮ ਦੇ, ਤੁਸੀਂ ਮੇਅਰ ਹੋ ਨਗਰ ਨਿਗਮ ਦੇ, ਤੁਸੀਂ ਪੈਸੇ ਦਾ ਫਾਇਦਾ ਕਰਨਾ, ਕਿੱਥੋਂ ਪੈਸੇ ਆਉਂਦੇ ਆ। ਇਹ ਨਹੀਂ ਤੁਸੀਂ ਪੈਸੇ ਦੀ ਬਰਬਾਦੀ ਕਰਨੀ ਹੈ। ਖਾਲੀ ਪਲਾਟਾਂ ਦੇ ਵਿੱਚ, ਖਾਲੀ ਥਾਂ ਤੇ ਸੀਵਰੇਜ ਪਾ ਦੇਣੇ ਆ, ਵਾਟਰ ਸਪਲਾਈ, ਆਪਦੇ ਲਿਹਾਜ਼ਾਂ ਪੂਰੀਆਂ ਆਪਦੇ ਪੈਸਿਆਂ ਨੂੰ। ਇਹਨੂੰ ਕਮਿਸ਼ਨ ਕਹਿੰਦੇ ਆ ਜਨਾਬ। ਤੁਸੀਂ ਕਹਿੰਦੇ ਮੈਂ ਕੁਛ ਨਹੀਂ ਲੈਂਦਾ। ਉਹਦੀ ਚੇਂਜ ਆਫ ਲੈਂਡ ਦਾ ਜਾਂ ਉਹਦੀ ਕਲੋਨੀ ਕੱਟਣ ਦਾ ਨਗਰ ਨਿਗਮ 'ਚ ਪੈਸਾ ਵੀ ਜਮ੍ਹਾਂ ਹੋਇਆ ਕਿ ਨਹੀਂ ਹੋਇਆ?
ਅੱਛਾ।
10-20 ਲੱਖ, 10-15 ਲੱਖ ਰੁਪਈਏ ਦਾ ਪੈਸਾ ਜਮ੍ਹਾਂ ਕਰਾਉਂਦੇ ਬਣ ਜਾਣਾ। ਇੱਕ ਤਾਂ ਉਹ ਨੁਕਸਾਨ ਹੋ ਗਿਆ, ਇੱਕ ਉੱਤੇ 20 ਲੱਖ ਰੁਪਈਆ ਖਰਚਾ ਕਰਤਾ।
ਖਰਚਾ ਕਰਤਾ।
ਡਿਵੈਲਪਰ ਨੇ।
ਅੱਛਾ, ਪੈਸਾ ਜਮ੍ਹਾਂ ਕਰਾਉਣ ਤੋਂ ਬਾਅਦ ਵੀ ਕੋਲੋਨਾਈਜ਼ਰ ਨੇ ਸੀਵਰੇਜ ਪਾਉਣਾ?
ਕਲੋਨਾਈਜ਼ਰ ਨੇ ਡਿਵੈਲਪ ਕਰਨੀ ਹੈ ਜੀ ਕਲੋਨੀ।
ਸਾਰੀ ਕਲੋਨੀ ਉਹਨੇ ਡਿਵੈਲਪ ਉੱਥੇ ਜਿਹੜੇ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ
ਉਹਨੇ ਡਿਵੈਲਪ ਕਰਨੀ ਹੈ ਜੀ। ਨਹੀਂ ਕਰਨਾ, ਨਹੀਂ ਕਰਨਾ। ਹਾਂ, ਉਹਦੇ ਚ 20 ਘਰ ਬਣ ਗਏ ਆ ਜੀ, ਉਹਨਾਂ ਦੇ ਨਕਸ਼ਾ ਫੀਸਾਂ ਜਮ੍ਹਾਂ ਹੋ ਗਈਆਂ ਜੀ, ਵੀ ਉਹਨਾਂ ਨੂੰ ਸਹੂਲਤ ਦੇਣੀ ਨਗਰ ਨਿਗਮ ਨੇ, ਕਿਉਂਕਿ ਨਗਰ ਨਿਗਮ ਨੇ ਉਹਦਾ ਨਕਸ਼ਾ ਪਾਸ ਕੀਤਾ ਵਾ, ਉਹ ਤੋਂ ਨਕਸ਼ੇ ਦੇ ਪੈਸੇ ਲਏ ਆ। ਕੋਈ 10-20 ਘਰ ਬਣ ਗਏ, ਫਿਰ ਤਾਂ ਮੰਨਿਆ ਜਾ ਸਕਦਾ ਵੀ ਨਗਰ ਨਿਗਮ ਨੂੰ ਡਿਵੈਲਪ ਕਰਦੇ ਆ ਜੀ। ਅੱਜ ਤਾਂ ਖਾਲੀ ਪਲਾਟ ਪਏ, ਅੱਜ ਨਗਰ ਨਿਗਮ ਨੂੰ ਕੀ ਲੋੜ ਪੈ ਗਈ ਜੀ? ਜੇ ਨਗਰ ਨਿਗਮ ਇਹ 20 ਲੱਖ ਰੁਪਏ ਦੀ FDR ਕਰਾ ਦਿੰਦੀ, ਓਨੇ ਚਿਰ ਨੂੰ ਜਿੰਨੇ ਚਿਰ ਨੂੰ ਘਰ ਬਣਨੇ ਸੀਗੇ ਤੇ ਡਿਵੈਲਪ ਕਰਨਾ ਸੀਗਾ, ਓਨੇ ਨੂੰ 40 ਲੱਖ ਰੁਪਈਆ ਹੋ ਜਾਣਾ ਸੀਗਾ ਜੀ ਇਹ। ਤੇ ਫਿਰ ਵੀ ਨਗਰ ਨਿਗਮ ਦੇ ਪੈਸੇ ਬਚਦੇ ਸੀਗੇ ਜੀ।
ਬਿਲਕੁਲ, ਬਿਲਕੁਲ।
ਓਵਰਆਲ ਇਹ ਸਾਡੇ ਜਿਹੜੇ ਮੇਅਰ ਸਾਹਿਬ ਆ ਜਾਂ ਹੋਰ ਜਿਹੜੇ ਬੰਦੇ ਆ ਜਾਂ ਸਾਡੇ ਅਫਸਰ ਵੀ ਆ, ਇਹ ਨਗਰ ਨਿਗਮ ਨੂੰ ਚੱਟਣ ਤੇ, ਖਤਮ ਕਰਨ ਤੇ, ਖਾਣ ਤੇ ਹੋਏ ਆ, ਬਚਾਉਣ ਲਈ ਇਹਨਾਂ ਦਾ ਕੋਈ ਧਿਆਨ ਨਹੀਂ। ਮੈਂ ਪਿਛਲੇ 12 ਸਾਲਾਂ ਤੋਂ ਸੇਵਾ ਕਰਦਾ ਪਿਆ, ਮੈਂ ਲੁੱਕ ਕੇ ਸੇਵਾ ਕਰਦਾ ਸੀ। RTI ਲੈ ਲਈ, ਸਰਕਾਰ ਨੂੰ ਪਾਤੀ, ਸਰਕਾਰ ਨੇ ਕੁਝ ਨਹੀਂ ਕੀਤਾ ਤਾਂ ਹਾਈ ਕੋਰਟ ਚਲਾ ਗਿਆ। ਹੁਣ ਮੈਂ ਖੁਲਾਸੇ ਕਰੂੰਗਾ। ਹੁਣ ਜਦੋਂ ਮੈਨੂੰ ਮੇਅਰ ਸਾਹਿਬ ਨੇ ਵੱਟਾ ਹੀ ਮਾਰਤਾ, ਮੇਰੇ ਲਈ ਪਿਸਤੌਲ ਹੀ ਕੱਢ ਲਈ ਆ, ਮਰਨਾ ਤਾਂ ਹੈਗਾ ਹੀ ਆ, 63 ਸਾਲ ਉਮਰ ਹੋ ਗਈ ਮੈਨੂੰ, ਭਾਵੇਂ ਸਵੇਰੇ ਮਰਵਾ ਦੇ ਮੇਅਰ। ਮੈਂ ਤਾਂ ਕਹਿੰਦਾ ਮੇਅਰ ਸਾਹਿਬ ਸਵੇਰੇ ਮਰਵਾ ਦਿਓ ਮੈਨੂੰ, ਜੇ ਹੋਰ ਵੀ ਕੋਈ ਮੇਰੇ ਤੋਂ ਦੁਖੀ ਆ ਭਰਾ, ਮਾਰ ਦਿਓ ਮੈਨੂੰ, ਮੈਨੂੰ ਮਰਨ ਦਾ ਕੋਈ ਡਰ ਨਹੀਂ। ਮੈਂ ਆਪਦੀ ਜ਼ਿੰਦਗੀ ਪੂਰੀ ਕਰ ਲਈ ਹੈ, ਬੱਚੇ ਸੈੱਟ ਆ, ਮੈਨੂੰ ਮਰਵਾ ਦਿਓ, ਲੇਕਿਨ ਮੈਂ ਮੋਗੇ ਦੇ ਵਿੱਚ, ਮੋਗੇ ਦਾ ਵਸਨੀਕ ਹੋਣ ਦੇ ਨਾਤੇ ਮੋਗੇ 'ਚ ਠੱਗੀ ਨਹੀਂ ਮਾਰਨ ਦੇਣੀ। ਜਿਹੜਾ ਮੈਨੂੰ ਪਤਾ ਲੱਗੂਗਾ, ਮੈਂ ਗੱਜ ਵੱਜ ਕੇ ਸਾਹਮਣੇ ਮੈਂ ਸਾਬਤ ਕਰੂੰਗਾ ਤੇ ਪੇਸ਼ ਕਰੂੰਗਾ ਤੇ ਡਾਕੂਮੈਂਟਸ ਦੇ ਕੇ ਕਰੂੰਗਾ ਵੀ ਐ ਨਹੀਂ ਕੱਲੀ ਕੱਲੀ ਗੱਲ, ਮੈਂ ਹੋਰ ਵੀ ਬਹੁਤ ਖੁਲਾਸੇ ਕਰੂੰਗਾ। ਜਿਹੜੇ ਸਬੂਤ ਬੋਲਦੇ ਆ, ਜਿਹੜੇ ਕਾਗਜ਼ ਬੋਲਦੇ ਆ, ਕਹਿੰਦੇ ਨਾ ਵੀ ਰਜਿਸਟਰੀ ਹੋ ਗਈ ਤੇ ਪਿਓ ਤੇ ਪੁੱਤ ਦੇ ਨਾਂ, ਇਹ ਰਜਿਸਟਰੀਆਂ, ਇਹ ਕਾਗਜ਼ ਬੋਲਣਗੇ ਵੀ ਇਹਨਾਂ ਲੋਕਾਂ ਨੇ ਡਾਕੇ ਮਾਰੇ ਆ, ਇਹਨਾਂ ਅਫਸਰਾਂ ਨੇ। ਠੇਕੇਦਾਰ ਵੀ ਨਹੀਂ ਕਰਦਾ, ਉਹਦੇ ਨਾਲ ਅਫਸਰ ਮਿਲਦਾ ਵਾ। ਕਲੋਨਾਈਜ਼ਰ ਕੁਛ ਨਹੀਂ ਕਰਦਾ, ਮੇਅਰ ਮਿਲਦਾ ਵਾ, ਅਫਸਰ ਮਿਲਦੀ ਹੈ। ਹੁਣ ਮੈਂ ਇੱਥੇ ਵੀ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਸਾਡੇ ਕਈ ਅਫਸਰ ਕਮਿਸ਼ਨਰ ਦੇ ਨਾਂ ਤੇ ਕਮਿਸ਼ਨ ਇਕੱਠਾ ਕਰਦੇ ਆ।
ਅੱਛਾ।
ਉਹਨਾਂ ਅਫਸਰਾਂ ਨੂੰ ਮੈਂ ਚੈਲੰਜ, ਮੈਂ ਇੱਕ ਵਾਰਨਿੰਗ ਦੇਣੀ ਚਾਹੁੰਦਾ ਵੀ ਇਹਨਾਂ ਕੰਮਾਂ ਤੋਂ ਹਟ ਜਾਓ। ਇਮਾਨਦਾਰੀ ਨਾਲ ਕੰਮ ਕਰੋ। ਸਰਕਾਰ ਤੁਹਾਨੂੰ 1.5-1.5, 2-2 ਲੱਖ ਰੁਪਈਆ ਤਨਖਾਹਾਂ ਦਿੰਦੀ ਆ, ਆਪਦੀਆਂ ਤਨਖਾਹਾਂ ਲਓ, ਆਪਦੇ ਪਰਿਵਾਰ ਪਾਲੋ ਤੇ ਆਪਦੇ ਕਰੋ। ਜਿਹੜਾ ਤੁਸੀਂ 1,70,000 ਦਾ ਚੈੱਕ ਕੱਟ ਕੇ, ਇੰਨਾ ਕੁਝ ਹੋਣ ਦੇ ਬਾਵਜੂਦ ਸੀਵਰ ਲਾਈਨ ਚੱਲੀ ਜਾਂਦੀ ਆ, ਫਿਰ ਵੀ ਤੁਸੀਂ 1 ਕਰੋੜ 70 ਦਾ ਚੈੱਕ ਕੱਟ ਕੇ ਸੀਵਰੇਜ ਬੋਰਡ ਨੂੰ ਦੇਤਾ।
ਦੇਤਾ, ਹਾਂ।
ਕਿਉਂ? ਇੰਨੀ ਕੀ ਛੇਤੀ ਹੈ? ਇੰਨਾ ਕੀ ਤੁਹਾਨੂੰ ਵੀ ਲਾਲਚ ਪੈ ਗਿਆ ਜਾਂ ਐਡਾ ਕੀ ਪੈ ਗਿਆ? ਉਹਨੂੰ 4 ਮਹੀਨੇ ਆ ਬਾਰਿਸ਼ਾਂ ਆਉਂਦੀਆਂ, 4 ਮਹੀਨੇ ਵੇਖ ਲਓ। ਅੱਗੇ ਜੇ 2019 ਦੀ ਲਾਈਨ ਬੰਦ ਸੀ, ਜੇ ਹੁਣ ਚੱਲਦੀ ਪਈ ਆ, ਉਹਨੂੰ 6 ਮਹੀਨੇ ਆ ਬਾਰਿਸ਼ਾਂ ਦੇ ਵਿੱਚ ਵੇਖ ਲਓ, ਜੇ ਬੰਦ ਹੋ ਗਈ ਤਾਂ ਨਵੀਂ ਪਾ ਦਿਓ, ਨਹੀਂ ਤਾਂ ਨਾ ਪਾਇਓ ਕੋਈ।
ਸੰਤੋਖ ਸਿੰਘ ਜੀ, ਤੁਹਾਡੀ ਗੱਲ ਤੋਂ ਮੈਨੂੰ ਯਾਦ ਆਇਆ, ਆਪਣੇ ਪਿੱਛੇ ਹੁਣ ਦੋ ਤਿੰਨ ਵੱਡੀਆਂ ਬਾਰਿਸ਼ਾਂ ਹੋਈਆਂ, ਮੋਗੇ ਸ਼ਹਿਰ ਦੇ ਵਿੱਚ ਕਈ ਵਾਰਡਾਂ ਦੇ ਵਿੱਚ ਪਾਣੀ ਖੜ ਗਿਆ ਸੀ ਗਲੀਆਂ ਦੇ ਵਿੱਚ, ਤੇ ਪਰ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਨਗਰ ਜਾਂ ਉਹ ਧਰਮ ਸਿੰਘ ਨਗਰ ਦੇ ਵਿੱਚ ਪਾਣੀ ਬਿਲਕੁਲ ਨਹੀਂ ਦਿਖਿਆ। ਔਰ ਸੀਵਰੇਜ ਵੀ ਜਿਹੜਾ ਡਾਊਨ ਚੱਲ ਰਿਹਾ।
ਮੈਂ ਦੱਸਣਾ ਚਾਹੁੰਦਾ ਜੀ, ਬਾਰਿਸ਼ਾਂ ਪਈਆਂ, ਜਿਹੜਾ ਉਹ ਸੀਵਰੇਜ ਸੀ, ਉਹ ਪੂਰਾ ਡਾਊਨ ਹੀ ਰਿਹਾ ਜੀ, ਉਹ ਭਰਿਆ ਭਰਿਆ ਹੀ ਨਹੀਂ।
ਭਰਿਆ ਹੀ ਨਹੀਂ, ਹਾਂ।
ਜੇ ਫਿਰ ਵੀ ਉਹਦੀ ਪ੍ਰੋਬਲਮ ਆਉਂਦੀ ਆ ਜਨਾਬ, 4 ਮਹੀਨੇ ਵੇਖ ਲਓ ਬਾਰਿਸ਼ਾਂ ਦੇ, ਬਾਅਦ ਚ ਸੀਵਰ ਪਵਾ ਦਿਓ। ਤੁਹਾਡੇ ਪੈਸੇ ਆ, ਕਿਹੜਾ ਕਿਤੇ ਚੱਲੇ ਆ।
ਹਾਂ, ਬਿਲਕੁਲ।
ਪਰ ਮੋਗੇ ਦੇ ਟੈਕਸ ਨਾਲ ਪੈਸਾ।
ਇਹ ਤਾਂ ਗੱਲ ਤੁਹਾਡੀ ਵਾਕਈ ਜਾਇਜ਼ ਹੈ ਕਿ ਵੀ ਐਡੀ ਕੀ ਕਾਹਲੀ ਸੀ, ਜਦੋਂ ਤੋਂ ਉਸ ਦਿਨ ਸੀਵਰੇਜ ਚੱਲ ਪਿਆ ਸੀਗਾ, ਤਾਂ ਉਸੇ ਦਿਨ ਹੀ ਚੈੱਕ ਕੱਟ ਕੇ ਦਿੱਤਾ ਜਾਵੇ।
ਸਾਰੇ ਸ਼ਹਿਰ ਨੂੰ ਪਤਾ ਲੜਾਈ ਝਗੜਾ ਹੋ ਗਿਆ ਉਹ ਲਾਈਨ ਪਿੱਛੇ, ਉਹ ਲਾਈਨ ਚੱਲ ਪਈ ਆ। ਕਮਿਸ਼ਨਰ ਸਾਹਿਬ, ਤੁਸੀਂ ਐਡੀ ਡਿਊਟੀ ਇਮਾਨਦਾਰੀ ਨਾਲ ਵੀ ਨਹੀਂ ਕਰ ਸਕਦੇ ਵੀ ਮੈਂ ਚੈੱਕ ਰੋਕ ਲਾਂ? ਤੁਹਾਡੇ ਕੋਲ ਚੈੱਕ ਦੀ ਪਾਵਰ ਆ।
ਠੀਕ ਹੈ।
ਇੱਕ ਇਨਸਾਨੀਅਤ ਦੇ ਨਾਤੇ, ਇੱਕ ਹਮਦਰਦੀ ਦੇ, ਇੱਕ ਪੜ੍ਹੇ ਹੋਏ ਅਫਸਰ ਦੇ ਨਾਤੇ, ਇੱਕ ਸਤਿਕਾਰਯੋਗ ਹੋਣ ਦੇ ਨਾਤੇ, ਇੱਕ ਸ਼ਹਿਰ ਦਾ ਕਮਿਸ਼ਨਰ, ਇੱਕ ADC, additional deputy commissioner ਐਡੀ ਛੇਤੀ ਕਰਦਾ, ਐਡੀ ਈਗੋ 'ਚ ਆ ਗਿਆ। ਹਾਏ, ਸੰਤੋਖ ਸਿੰਘ ਕੌਣ ਆ? ਸੰਤੋਖ ਸਿੰਘ ਬੀਬਾ ਜੀ ਕੁਛ ਨਹੀਂ, ਸੰਤੋਖ ਸਿੰਘ ਤਾਂ ਇੱਕ ਦਾਸ ਆ। ਸੰਤੋਖ ਨੂੰ ਜਦੋਂ ਮਰਜ਼ੀ ਮਰਵਾ ਦਿਓ, ਇੱਕ ਮਿੱਟੀ ਦਾ ਕੁੱਤਾ, ਸ਼ਹਿਰ ਦਾ ਕੂਕਰ ਆ, ਸ਼ਹਿਰ ਲਈ ਭੌਂਕੂਗਾ ਸੰਤੋਖ ਸਿੰਘ, ਸ਼ਹਿਰ ਲਈ ਭੌਂਕੂਗਾ। ਪਰ ਤੁਹਾਨੂੰ ਮੈਂ ਵਾਰ-ਵਾਰ ਕਹਿੰਦਾ ਭੈਣ ਜੀ, ਤੁਸੀਂ ਕਮਿਸ਼ਨਰ ਹੋ ਤੇ ਕਮਿਸ਼ਨਰ ਦੇ ਰੁਤਬੇ ਦੀ ਪਾਲਣਾ ਕਰੋ, ਸ਼ਹਿਰ ਨੂੰ ਬਚਾਓ। ਚਾਹੇ ਪ੍ਰਾਪਰਟੀ ਟੈਕਸ ਆ, ਚਾਹੇ ਹੋਰ ਕੋਈ ਟੈਕਸ ਆ। ਤੁਹਾਨੂੰ ਮੈਂ ਦਾਰਾ ਸ਼ਾਹ ਕਮਿਸ਼ਨ ਦੀਆਂ ਤੁਹਾਨੂੰ ਮੈਂ ਰਿਪੋਰਟਾਂ ਦੇਣਾ, ਕਿੰਨੀਆਂ ਰੈਜ਼ੀਡੈਂਸ਼ੀਅਲ ਬਿਲਡਿੰਗਾਂ ਤੁਹਾਡੇ ਕੋਲ ਹੋਣੀਆਂ ਹੀ ਆ, ਤੁਸੀਂ ਮੰਗਾ ਲਿਓ ਆਪਦੇ ਸਟਾਫ ਤੋਂ, ਤੇ ਕਿੰਨਾ ਟੈਕਸ ਆ ਰਿਹਾ। ਤੇ ਕਮਿਸ਼ਨਰ ਸਾਹਿਬ, ਤੁਸੀਂ ਵੀ ਧਿਆਨ ਦਿਓ, ਏਡੀ ਛੇਤੀ ਨਾ ਕਰੋ, ਸੰਤੋਖ ਸਿੰਘ ਦੇ ਮਗਰ ਨਾ ਪਾਓ। ਸੰਤੋਖ ਸਿੰਘ ਕੋਈ ਬਲੈਕਮੇਲਰ ਨਹੀਂਗਾ। ਮੈਨੂੰ ਸਾਬਤ ਕਰ ਦਿਓ ਵੀ ਸੰਤੋਖ ਸਿੰਘ ਬਲੈਕਮੇਲਰ ਆ। ਇੱਕ ਬੰਦਾ ਹੀ ਬਾਂਹ ਖੜ ਕੇ ਕਹੇ ਸੰਤੋਖ ਨੇ ਕਦੋਂ ਪੰਜੀ ਲਈ ਆ, ਮੈਂ ਧੌਣ ਲੁਹਾ ਦੂੰਗਾ ਆਪਦੀ। ਮੈਂ ਇਮਾਨਦਾਰੀ ਨਾਲ ਲੜਦਾ, ਸ਼ਹਿਰ ਦੀ ਸੇਵਾ ਲਈ ਲੜਦਾ, ਸ਼ਹਿਰ ਦੀ ਸੇਵਾ ਕਰੂੰਗਾ ਤੇ ਕਰਦਾ ਰਹੂੰਗਾ ਮਰਦੇ ਦਮ ਤੱਕ। ਜੇ ਮੇਰੇ ਕਿਸੇ ਦੀ ਸ਼ਾਨ ਦੇ ਵਰਖਲਾਫ਼ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ, ਕਿਸੇ ਵੀਰ ਨੂੰ ਮੇਰੀ ਗੱਲ ਦਾ ਦੁੱਖ ਲੱਗਾ ਹੋਵੇ, ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਤਿਆ ਹੋਇਆ, ਅੱਜ ਦੁਖੀ ਹੋਇਆ, ਉਹ ਚੈੱਕ ਤੋਂ ਦੁਖੀ ਹੋਇਆ ਕਮਿਸ਼ਨਰ ਸਾਹਿਬ ਦੇ ਮੈਂ ਇਹ ਗੱਲਾਂ ਕਹੀਆਂ, ਪਰ ਇਹ ਮੇਰੀਆਂ ਗੱਲਾਂ ਝੂਠ ਨਹੀਂ। ਅੱਜ ਵੀ ਉਹ ਭਾਵੇਂ ਦੇ ਉਹ ਕਮਿਸ਼ਨਰ ਸਾਹਿਬ ਜਿੱਦਾਂ ਜੁਆਇਨ ਕੀਤੀ ਸੀ, ਪੜ੍ਹਾਈ ਛੱਡ ਕੇ ਆਏ ਸੀ, ਤੇ ਅੱਜ ਤੱਕ ਉਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕਰ ਲਿਓ। ਮੈਂ ਸਰਕਾਰ ਨੂੰ ਕਹਿੰਦਾ ਤੇ ਆਪਦੀਆਂ ਡਿਊਟੀਆਂ ਇਮਾਨਦਾਰੀ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੇ ਠੇਕੇਦਾਰ ਸੰਤੋਖ ਸਿੰਘ ਜੀ, ਜੋ ਕਿ ਐਜ਼ ਏ ਸੋਸ਼ਲ ਵਰਕਰ ਕੰਮ ਕਰ ਰਹੇ ਆ ਤੇ ਮੋਗੇ ਸ਼ਹਿਰ ਦਾ ਜਿਹੜਾ ਟੈਕਸ ਪੇਅਰ ਮਨੀ ਹੈ, ਉਹਨੂੰ ਬਚਾਉਣ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਆ। ਔਰ ਇਸੇ ਕਰਕੇ ਇਹਨਾਂ ਵੱਲੋਂ ਜਿਹੜੀ ਉਹ ਸੀਵਰੇਜ ਲਾਈਨ ਨੂੰ ਪਰਸਨਲ ਇੰਟਰਸਟ ਲੈ ਕੇ ਖੁਲਵਾਇਆ ਗਿਆ ਸੀਗਾ, ਪਰ ਇਹਨਾਂ ਦਾ ਗਿਲਾ ਹੈ ਕਿ ਪ੍ਰਸ਼ਾਸਨ ਨੇ ਉਹ ਸੀਵਰੇਜ ਲਾਈਨ ਦਾ ਜਿਹੜਾ ਐਸਟੀਮੇਟ ਪਾਸ ਹੋਇਆ ਸੀਗਾ 1 ਕਰੋੜ 70 ਲੱਖ ਰੁਪਏ ਦਾ, ਉਹਦਾ ਚੈੱਕ ਰੋਕਣਾ ਚਾਹੀਦਾ ਸੀ ਪ੍ਰਸ਼ਾਸਨ ਨੂੰ, ਪਰ ਉਹਦੇ ਸੀਵਰ ਲਾਈਨ ਦੇ ਚੱਲਣ ਦੇ ਬਾਵਜੂਦ ਵੀ ਉਹ ਚੈੱਕ ਹੈ ਜਿਹੜਾ ਨਹੀਂ ਰੋਕਿਆ ਗਿਆ। ਔਰ ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਖੁਲਾਸੇ ਕੀਤੇ ਹੈ, ਇਹ ਵੀ ਗੱਲ ਕਹੀ ਹੈ ਕਿ ਵੀ ਮੈਂ ਆਪਣਾ ਇਨਸਾਫ ਲੈਣ ਲਈ ਹਾਈ ਕੋਰਟ ਪਹੁੰਚ ਕਰ ਚੁੱਕਿਆ ਹਾਂ ਔਰ ਜੋ ਵੀ ਮਾਨਯੋਗ ਹਾਈ ਕੋਰਟ ਵੱਲੋਂ ਇਨਸਾਫ ਦਿੱਤਾ ਜਾਊਗਾ, ਉਹ ਮੈਨੂੰ ਪ੍ਰਵਾਨ ਹੋਊਗਾ। ਔਰ ਉਹਦੇ ਨਾਲ ਨਾਲ ਅੱਜ ਇਹਨਾਂ ਵੱਲੋਂ ਬਹੁਤ ਖੁਲਾਸੇ ਕੀਤੇ ਗਏ ਹੈ ਕਿ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਬਿਨਾਂ ਰਿਹਾਇਸ਼ ਤੋਂ ਜਿਹੜਾ ਹੈਗਾ ਉਹ ਸੀਵਰੇਜ ਪਾਏ ਗਏ ਆ। ਸੋ ਉਹਦੇ ਵਿੱਚ ਇਹਨਾਂ ਵੱਲੋਂ ਮੇਅਰ ਸਾਹਿਬ ਤੇ ਇੱਕ ਤਰ੍ਹਾਂ ਦੇ ਨਾਲ ਸਵਾਲ ਉਠਾਏ ਗਏ ਆ ਕਿ ਉਹ ਸੀਵਰੇਜ ਜਿਹੜੇ ਕੋਲੋਨਾਈਜ਼ਰਸ ਜਿਹੜੇ ਹੈਗੇ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਕੀਤੇ ਗਏ ਆ, ਜ਼ਮੀਨਾਂ ਦੀ ਕੀਮਤ ਵਧਾਉਣ ਲਈ, ਦੁੱਗਣੀ ਤਿੱਗਣੀ ਕਰਨ ਲਈ ਕੀਤੇ ਗਏ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ ਜੀ। ਭੁੱਲ ਚੁੱਕ ਦੀ ਫਿਰ ਮਾਫੀ ਮੰਗਦਾ, ਕਿਸੇ ਦਾ ਮਨ ਦੁਖਿਆ ਹੋਵੇ ਫਿਰ ਮਾਫੀ ਮੰਗਦਾ ਜੀ।
ਧੰਨਵਾਦ ਜੀ।